ਤੁਹਾਡੇ ਇੰਡੀਆ ਅਲਾਇੰਸ ਦੇ ਬਹੁਤ ਵੱਡੇ ਪਾਰਟਨਰ ਨੇ ਅਰਵਿੰਦ ਕੇਜਰੀਵਾਲ, ਦਿੱਲੀ ਦੇ ਮੁੱਖ ਮੰਤਰੀ ਨੇ, ਆਪ ਸੁਪਰੀਮੋ ਨੇ, ਪਰ ਹੁਣ ਈਡੀ ਨੇ ਉਹਨਾਂ ਨੂੰ ਦੇਰ ਰਾਤ ਅਰੈਸਟ ਕਰ ਲਿਆ।
ਵੇਖੋ, ਇਹ ਜਿਹੜਾ ਹਿੰਦੁਸਤਾਨ ਦਾ ਸ਼ਾਸਕ ਹੈ, ਮੈਂ ਸ਼ਾਸਕ ਕਹਾਂਗਾ, ਰੂਲਰ ਆ, ਪ੍ਰਧਾਨ ਮੰਤਰੀ ਸਾਹਿਬ ਤੇ ਬਾਅਦ ਚ ਆਉਂਦੇ ਨੇ, ਤੇ ਜਿਸ ਤਰੀਕੇ ਦੇ ਨਾਲ ਡਿਕਟੇਟਰਸ਼ਿਪ ਚੱਲ ਰਹੀ ਆ, ਇੱਕ ਡਰਿਆ ਹੋਇਆ ਰਾਜਾ ਉੱਥੇ ਬੈਠਾ ਅੱਜ ਦਿੱਲੀ ਦੇ ਵਿੱਚ ਕਿ ਇਲੈਕਸ਼ਨ ਸਟਾਰਟ ਹੋਣ ਤੇ ਉਹਦੇ ਵਿੱਚ ਪਹਿਲਾਂ ਝਾਰਖੰਡ ਦੇ ਚੀਫ ਮਿਨਿਸਟਰ ਨੂੰ ਫੜ ਕੇ ਅੰਦਰ ਦੇ ਦਿੱਤਾ ਜਾਏ, ਉਹਦੇ ਬਾਅਦ
ਸਿਟਿੰਗ ਮੁੱਖ ਮੰਤਰੀ ਨੇ,
ਸਿਟਿੰਗ ਤੇ ਝਾਰਖੰਡ ਵਾਲਾ ਵੀ ਸੀ, ਉਹਨੇ ਸਿਆਣਪ ਕੀਤੀ ਕਿ ਮੈਂ ਐਜ ਏ ਚੀਫ ਮਿਨਿਸਟਰ ਅੰਦਰ ਨਹੀਂ ਜਾਣਾ ਚਾਹੀਦਾ।
ਪਰ ਉਹ ਅਸਤੀਫਾ ਦੇ ਆਏ ਰਾਜ ਭਵਨ ਜਾ ਕੇ ਪਹਿਲਾਂ।
ਤੇ ਇੱਧਰ ਤੇ ਅਜੇ ਕਿ ਉਹ ਫੇਰ ਆ ਗਏ ਨਾ, ਅਚਿੰਤੇ ਬਾਜਪੇਈ ਵਾਲੀ ਗੱਲ ਹੋ ਗਈ ਕਿ ਇਹ ਘਰੇ ਬੈਠੇ ਸੀ। ਪਰ ਮੈਂ ਇੱਕ ਚੀਜ਼ ਦੇ ਅਗੇਂਸਟ ਹਾਂ ਕਿ ਜਿਹੜਾ ਜੋ ਕਾਨੂੰਨ ਆ, ਕਾਨੂੰਨ ਅਖਤਿਆਰ ਕਰਨਾ ਚਾਹੀਦਾ ਕਿ ਤੁਸੀਂ ਇਹ ਸਮਨ ਭੇਜ ਦਿਓ, ਅਗਲੇ ਬੰਦੇ ਨੂੰ ਸਮਨ ਦੇ ਮੌਕਾ ਤੇ ਦਿਓ। ਉਹ ਕਿਹੜਾ ਕੰਟਰੀ ਛੱਡ ਕੇ ਦੌੜ ਰਿਹਾ? ਉਹ ਚੀਫ ਮਿਨਿਸਟਰ, ਉਹਦੇ ਨਾਲ ਇੰਨੀ ਜ਼ਿਆਦਾ ਸਿਕਿਉਰਿਟੀ ਆ, ਹੁਣ ਮੈਂ ਕਿੱਥੇ ਭੱਜ ਜਾਵਾਂਗਾ? ਮੇਰੇ ਨਾਲ ਸਿਕਿਉਰਿਟੀ ਆ, ਜਾਂ ਤਾਂ ਸਿਕਿਉਰਿਟੀ ਛੱਡ ਕੇ ਭੱਜੂ, ਮੇਰੀ ਇਮੀਡੀਏਟਲੀ ਸਿਕਿਉਰਿਟੀ ਵਿਡਰਾਅ ਕਰ ਲੈਣੀ ਚਾਹੀਦੀ ਆ ਕਿ ਤੈਨੂੰ ਸਿਕਿਉਰਿਟੀ ਦੀ ਜ਼ਰੂਰਤ ਨਹੀਂ ਤਾਂ ਤੂੰ ਕਿਉਂ, ਜੇ ਤੈਨੂੰ ਇਹ ਡਰ ਹੀ ਕੋਈ ਨਹੀਂ ਤੇ ਆਪਣੀ ਤੂੰ ਸਿਕਿਉਰਿਟੀ ਛੱਡ ਕੇ ਦੌੜ ਰਿਹਾ ਤੇ ਫਿਰ ਤੇ ਸਿਕਿਉਰਿਟੀ ਦਾ ਮੈਂ ਹੱਕਦਾਰ ਨਹੀਂ ਨਾ। ਤੇ ਜੇ ਇੰਨੀ ਸਿਕਿਉਰਿਟੀ ਨਾਲ ਹੈ ਤੇ ਅਸੀਂ ਉਹਦੇ ਤੋਂ ਵੀ ਡਰੀ ਜਾਂਦੇ ਕਿ ਬੰਦਾ ਦੌੜ ਜੂ। ਉਹ ਯਾਰ ਜਿਹੜੇ ਸਾਡੇ ਨਾਲ ਲੱਗੇ ਤੇ ਸਰਕਾਰ ਦੇ ਬੰਦੇ ਨੇ, ਇਹਨਾਂ ਨੂੰ ਡੀਜੀਪੀ ਜਾਂ ਆਈਜੀ ਜਾਂ ਡੀਆਈਜੀ ਜਾਂ ਕੋਈ ਆਫੀਸਰ ਟੈਲੀਫੋਨ ਕਰੂ, ਉਹਦਾ ਕਮਾਂਡੈਂਟ ਕਰੂ, ਉਹ ਨਹੀਂ ਦੱਸੇਗਾ ਕਿ ਕਿੱਥੇ ਹੈ ਜੀ। ਤੇ ਇਹ ਜਿਹੜੇ ਇਹੋ ਜਿਹੇ ਕੰਮ ਕਰਨੇ ਗਲਤ ਨੇ। ਪਰ ਮੈਂ ਕੇਜਰੀਵਾਲ ਨੂੰ ਜਿਸ ਤਰੀਕੇ ਦੇ ਨਾਲ ਅਰੈਸਟ ਕੀਤਾ ਉਹਦੇ ਮੈਂ ਬਹੁਤ ਅਗੇਂਸਟ ਹਾਂ। ਤੇ ਮੇਰਾ ਖਿਆਲ ਹੈ ਕਿ
ਤੁਹਾਡੇ ਇੰਡੀਆ ਅਲਾਇੰਸ ਦੇ ਬਹੁਤ ਵੱਡੇ ਪਾਰਟਨਰ ਨੇ ਅਰਵਿੰਦ ਕੇਜਰੀਵਾਲ, ਦਿੱਲੀ ਦੇ ਮੁੱਖ ਮੰਤਰੀ ਨੇ, ਆਪ ਸੁਪਰੀਮੋ ਨੇ, ਪਰ ਹੁਣ ਈਡੀ ਨੇ ਉਹਨਾਂ ਨੂੰ ਦੇਰ ਰਾਤ ਅਰੈਸਟ ਕਰ ਲਿਆ।
ਵੇਖੋ, ਇਹ ਜਿਹੜਾ ਹਿੰਦੁਸਤਾਨ ਦਾ ਸ਼ਾਸਕ ਹੈ, ਮੈਂ ਸ਼ਾਸਕ ਕਹਾਂਗਾ, ਰੂਲਰ ਆ, ਪ੍ਰਧਾਨ ਮੰਤਰੀ ਸਾਹਿਬ ਤੇ ਬਾਅਦ ਚ ਆਉਂਦੇ ਨੇ, ਤੇ ਜਿਸ ਤਰੀਕੇ ਦੇ ਨਾਲ ਡਿਕਟੇਟਰਸ਼ਿਪ ਚੱਲ ਰਹੀ ਆ, ਇੱਕ ਡਰਿਆ ਹੋਇਆ ਰਾਜਾ ਉੱਥੇ ਬੈਠਾ ਅੱਜ ਦਿੱਲੀ ਦੇ ਵਿੱਚ ਕਿ ਇਲੈਕਸ਼ਨ ਸਟਾਰਟ ਹੋਣ ਤੇ ਉਹਦੇ ਵਿੱਚ ਪਹਿਲਾਂ ਝਾਰਖੰਡ ਦੇ ਚੀਫ ਮਿਨਿਸਟਰ ਨੂੰ ਫੜ ਕੇ ਅੰਦਰ ਦੇ ਦਿੱਤਾ ਜਾਏ, ਉਹਦੇ ਬਾਅਦ
ਸਿਟਿੰਗ ਮੁੱਖ ਮੰਤਰੀ ਨੇ,
ਸਿਟਿੰਗ ਤੇ ਝਾਰਖੰਡ ਵਾਲਾ ਵੀ ਸੀ, ਉਹਨੇ ਸਿਆਣਪ ਕੀਤੀ ਕਿ ਮੈਂ ਐਜ ਏ ਚੀਫ ਮਿਨਿਸਟਰ ਅੰਦਰ ਨਹੀਂ ਜਾਣਾ ਚਾਹੀਦਾ।
ਪਰ ਉਹ ਅਸਤੀਫਾ ਦੇ ਆਏ ਰਾਜ ਭਵਨ ਜਾ ਕੇ ਪਹਿਲਾਂ।
ਤੇ ਇੱਧਰ ਤੇ ਅਜੇ ਕਿ ਉਹ ਫੇਰ ਆ ਗਏ ਨਾ, ਅਚਿੰਤੇ ਬਾਜਪੇਈ ਵਾਲੀ ਗੱਲ ਹੋ ਗਈ ਕਿ ਇਹ ਘਰੇ ਬੈਠੇ ਸੀ। ਪਰ ਮੈਂ ਇੱਕ ਚੀਜ਼ ਦੇ ਅਗੇਂਸਟ ਹਾਂ ਕਿ ਜਿਹੜਾ ਜੋ ਕਾਨੂੰਨ ਆ, ਕਾਨੂੰਨ ਅਖਤਿਆਰ ਕਰਨਾ ਚਾਹੀਦਾ ਕਿ ਤੁਸੀਂ ਇਹ ਸਮਨ ਭੇਜ ਦਿਓ, ਅਗਲੇ ਬੰਦੇ ਨੂੰ ਸਮਨ ਦੇ ਮੌਕਾ ਤੇ ਦਿਓ। ਉਹ ਕਿਹੜਾ ਕੰਟਰੀ ਛੱਡ ਕੇ ਦੌੜ ਰਿਹਾ? ਉਹ ਚੀਫ ਮਿਨਿਸਟਰ, ਉਹਦੇ ਨਾਲ ਇੰਨੀ ਜ਼ਿਆਦਾ ਸਿਕਿਉਰਿਟੀ ਆ। ਹੁਣ ਮੈਂ ਕਿੱਥੇ ਭੱਜ ਜਾਵਾਂਗਾ? ਮੇਰੇ ਨਾਲ ਸਿਕਿਉਰਿਟੀ ਆ, ਜਾਂ ਤਾਂ ਸਿਕਿਉਰਿਟੀ ਛੱਡ ਕੇ ਭੱਜੂ, ਮੇਰੀ ਇਮੀਡੀਏਟਲੀ ਸਿਕਿਉਰਿਟੀ ਵਿਡਰਾ ਕਰ ਲੈਣੀ ਚਾਹੀਦੀ ਆ ਕਿ ਤੈਨੂੰ ਸਿਕਿਉਰਿਟੀ ਦੀ ਜ਼ਰੂਰਤ ਨਹੀਂ ਤਾਂ ਤੂੰ ਕਿਉਂ, ਜੇ ਤੈਨੂੰ ਇਹ ਡਰ ਹੀ ਕੋਈ ਨਹੀਂ ਤੇ ਆਪਣੀ ਤੂੰ ਸਿਕਿਉਰਿਟੀ ਛੱਡ ਕੇ ਦੌੜ ਰਿਹਾ ਤੇ ਫਿਰ ਤੇ ਸਿਕਿਉਰਿਟੀ ਦਾ ਮੈਂ ਹੱਕਦਾਰ ਨਹੀਂ ਨਾ। ਤੇ ਜੇ ਇੰਨੀ ਸਿਕਿਉਰਿਟੀ ਨਾਲ ਹੈ ਤੇ ਅਸੀਂ ਉਹਦੇ ਤੋਂ ਵੀ ਡਰੀ ਜਾਂਦੇ ਕਿ ਬੰਦਾ ਦੌੜ ਜੂ। ਉਹ ਯਾਰ ਜਿਹੜੇ ਸਾਡੇ ਨਾਲ ਲੱਗੇ ਤੇ ਸਰਕਾਰ ਦੇ ਬੰਦੇ ਨੇ, ਇਹਨਾਂ ਨੂੰ ਡੀਜੀਪੀ ਜਾਂ ਆਈਜੀ ਜਾਂ ਡੀਆਈਜੀ ਜਾਂ ਕੋਈ ਆਫੀਸਰ ਟੈਲੀਫੋਨ ਕਰੂ, ਉਹਦਾ ਕਮਾਂਡੈਂਟ ਕਰੂ, ਉਹ ਨਹੀਂ ਦੱਸੇਗਾ ਕਿ ਕਿੱਥੇ ਹੈ ਜੀ। ਤੇ ਇਹ ਜਿਹੜੇ ਇਹੋ ਜਿਹੇ ਕੰਮ ਕਰਨੇ ਗਲਤ ਨੇ। ਪਰ ਮੈਂ ਕੇਜਰੀਵਾਲ ਨੂੰ ਜਿਸ ਤਰੀਕੇ ਦੇ ਨਾਲ ਅਰੈਸਟ ਕੀਤਾ ਉਹਦੇ ਮੈਂ ਬਹੁਤ ਅਗੇਂਸਟ ਹਾਂ। ਤੇ ਮੇਰਾ ਖਿਆਲ ਹੈ ਕਿ